Swarn Singh Tehna ਜੀ, ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਜਲੰਧਰ ਚੋਣ ਦੇ ਲਈ ਪ੍ਰਚਾਰ ਹੋਇਆ ਬੰਦ, ਵੋਟਾਂ ਦਸ ਤਰੀਕ ਨੂੰ ਪੈਣਗੀਆਂ। ਹਾਈ ਕੋਰਟ ਤੋਂ ਮਜੀਠੀਆ ਨੂੰ ਰਾਹਤ ਮਿਲੀ, ਸੰਮਣ ਵਾਪਸ ਲਏ ਐਸਆਈਟੀ ਨੇ। ਸਿਰਸਾ ਸਮੇਤ ਭਾਜਪਾ ਦੇ ਕਈ ਨੇਤਾਵਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ। ਪਾਣੀ ਦੀ ਵਾਰੀ ਦੇ ਪਿੱਛੇ ਫਾਇਰਿੰਗ ਹੋਈ, ਚਾਰ ਮੌਤਾਂ, ਸੱਤ ਜ਼ਖਮੀ। ਪਤਨੀ ਨੇ ਹੀ ਲਵਾਈ ਪਤੀ ਦੀ ਕਾਰ ਨੂੰ ਅੱਗ, ਪੁਲਿਸ ਦੇ ਵੱਲੋਂ ਪਤਨੀ ਤੇ ਪ੍ਰੇਮੀ ਗ੍ਰਿਫਤਾਰ। ਪੰਜਾਬ ਪੁਲਿਸ ਟੋਲ ਨਾਕਿਆਂ ਦੇ ਉੱਤੇ ਚੈੱਕ ਕਰੇਗੀ ਸ਼ਰਾਬੀਆਂ ਦੀ ਸਥਿਤੀ। ਗਿਆਨੀ ਹਰਪ੍ਰੀਤ ਸਿੰਘ ਨੇ ਥਾਪਰ ਦੇ ਉੱਤੇ ਹੋਏ ਹਮਲੇ ਦੇ ਬਾਰੇ ਦਿੱਤਾ ਵੱਡਾ ਬਿਆਨ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸ ਵਿੱਚ ਪਹੁੰਚੇ। ਕਿਸਾਨਾਂ ਨੇ ਸੰਸਦ ਮੈਂਬਰਾਂ ਨੂੰ ਦਿੱਤੇ ਮੰਗ ਪੱਤਰ। ਤੇ ਆਖਰੀ ਖਬਰ, ਪੰਜਾਬ ਦੇ ਟੈਕਸੀ ਚਾਲਕਾਂ ਨੇ ਕੀਤਾ ਧਰਨਾ ਪ੍ਰਦਰਸ਼ਨ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਜ਼ਿਮਨੀ ਚੋਣ ਲਈ ਜਿਹੜੀ ਜਲੰਧਰ 'ਚ ਸਿਆਸੀ ਜੰਗ ਚੱਲ ਰਹੀ ਹੈ, ਉਹ ਤਾਂ ਪ੍ਰਚਾਰ ਹੋ ਗਿਆ ਬੰਦ, ਮਾਹੌਲ ਕਿਹੋ ਜਿਹਾ?
ਸਿੰਘ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਜਿਹੜੀ ਇਹ ਜਲੰਧਰ ਦੀ ਜ਼ਿਮਨੀ ਚੋਣ ਹੈ ਨਾ, ਜਿਹੜੀ ਦਸ ਤਰੀਕ ਨੂੰ ਹੋਣੀ, ਯਾਨੀ ਕਿ ਪਰਸੋਂ, ਉਹਦੇ ਲਈ ਅੱਜ ਪ੍ਰਚਾਰ ਬੰਦ ਹੋ ਗਿਆ, ਯਾਨੀ ਕਿ ਅੱਜ ਅੱਠ ਤਰੀਕ ਨੂੰ ਸ਼ਾਮੀ ਪੰਜ ਵਜੇ ਭਾਰਤੀ ਸਮੇਂ ਮੁਤਾਬਕ ਪ੍ਰਚਾਰ ਬੰਦ ਹੋ ਗਿਆ। ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਆ ਜਿਹੜੇ ਉਮੀਦਵਾਰ ਜਾਂ ਸਮਰਥਕ ਜਾਂ ਬਾਕੀ ਵੱਖ-ਵੱਖ ਨੇਤਾ, ਉਹ ਅੰਦਰ ਖਾਤੇ ਵੱਖ-ਵੱਖ ਥਾਵਾਂ ਦੇ ਉੱਤੇ ਨੁੱਕੜ ਮੀਟਿੰਗਾਂ ਕਰ ਰਹੇ ਹੋਣਗੇ, ਜੋੜ ਤੋੜ ਦਾ ਕੰਮ ਜਾਰੀ ਹੋਊਗਾ, ਡੋਰ ਟੂ ਡੋਰ ਜਾ ਰਹੇ ਹੋਣਗੇ, ਕੱਲ੍ਹ ਨੂੰ ਵੀ ਡੋਰ ਟੂ ਡੋਰ ਜਾਣਗੇ। ਇਹ ਅਠਤਾਲੀ ਘੰਟੇ ਪਹਿਲਾਂ ਚੋਣ ਪ੍ਰਚਾਰ ਬੰਦ ਹੋ ਜਾਂਦਾ ਤੇ ਪਰਸੋਂ ਸਵੇਰੇ ਅੱਠ ਵਜੇ ਵੋਟਾਂ ਪੈਣ ਲੱਗਣੀਆਂ ਤੇ ਸ਼ਾਮੀ ਛੇ ਵਜੇ ਤੱਕ ਪੈਣੀਆਂ। ਦੂਜੀ ਗੱਲ ਇਹ ਹੈ ਥਿੰਦ ਸਾਹਿਬ ਕਿ ਐਤਕੀ ਜਿਹੜੀ ਜ਼ਿਮਨੀ ਚੋਣ ਆ ਨਾ, ਮੇਰਾ ਖਿਆਲ ਆ ਵੀ ਜਿੰਨੇ ਵੀ ਸਾਡੇ red fm ਦੇ ਪਰਿਵਾਰਕ ਭੈਣਾਂ ਵੀਰ ਇਸ ਵੇਲੇ ਪ੍ਰੋਗਰਾਮ ਨੂੰ ਸੁਣ ਰਹੇ ਆ, ਭਾਵੇਂ ਉਹਨਾਂ ਦੀ ਉਮਰ ਪੱਚੀ ਸਾਲ ਆ, ਭਾਵੇਂ ਪੰਜਾਹ ਸਾਲ ਆ, ਭਾਵੇਂ ਅੱਸੀ ਸਾਲ ਆ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੰਨੀ ਸ਼ਿੱਦਤ ਦੇ ਨਾਲ ਜਾਂ ਇੰਨੇ ਗਹਿ ਗੱਚ ਮੁਕਾਬਲੇ ਵਾਲੀ ਕੋਈ ਜ਼ਿਮਨੀ ਚੋਣ ਨਹੀਂ ਦੇਖੀ ਹੋਣੀ। ਮੈਂ ਤਾਂ ਨਹੀਂ ਦੇਖੀ ਸੀਗੀ, ਕਿਉਂਕਿ ਇਉਂ ਲੱਗਦਾ ਵੀ ਜਿਵੇਂ ਨਾ ਇਹ ਸੀਟ ਆ ਜਿਹੜੀ ਉਹ ਕੋਈ ਬਹੁਤ ਵੱਡੀ, ਜਿਵੇਂ ਕਿ ਮੈਂਬਰ ਪਾਰਲੀਮੈਂਟ ਦੇ ਲਈ ਜਿਵੇਂ ਕੋਈ ਕੇਂਦਰ ਦੀ ਸਰਕਾਰ ਸਿਰਫ ਇੱਕ ਸੀਟ ਤੇ ਅੜੀ ਹੋਵੇ ਤੇ ਉਹ ਇੱਕ ਸੀਟ ਆ ਜਿਹੜੀ ਉਹ ਹੜੱਪਣ ਦੀ ਕੋਸ਼ਿਸ਼ ਕਰ ਰਹੀਆਂ ਹੁਣ ਸਾਰੀਆਂ ਸਿਆਸੀ ਧਿਰਾਂ, ਤੇ ਉਹ ਇਸ ਤਰੀਕੇ ਦੇ ਨਾਲ ਐਤਕੀ ਜਲੰਧਰ ਦੇ ਵਿੱਚ ਚੋਣ ਹੋਈ ਆ।
ਹੂੰ ਹੂੰ
ਸ਼ਾਇਦ ਇਹਦੇ ਪਿੱਛੇ ਕਾਰਨ ਇਹ ਹੋਵੇ ਕਿ ਆਮ ਆਦਮੀ ਪਾਰਟੀ ਨੂੰ ਤੇਰਾਂ ਚੋਂ ਤਿੰਨ ਸੀਟਾਂ ਮਿਲੀਆਂ, ਉਹ ਇਸ ਨਮੋਸ਼ੀ ਦੇ ਵਿੱਚੋਂ ਉੱਭਰਨ ਦੇ ਲਈ ਇੰਨਾ ਪ੍ਰਚਾਰ ਕਰ ਗਈ। ਸ਼ਾਇਦ ਕਾਂਗਰਸ ਨੇ ਇਸ ਕਰਕੇ ਜ਼ੋਰ ਵੱਧ ਲਾਇਆ ਵੀ ਹੁਣੇ ਹੁਣੇ ਸਾਡੀ ਝੋਲੀ ਦੇ ਵਿੱਚ ਜਿਹੜੀ ਸੀਟ ਪਈ ਹੈ ਜਲੰਧਰ ਵਾਲੀ, ਇੱਥੋਂ ਅਸੀਂ ਇਹ ਸੀਟ ਆ ਜਿਹੜੀ ਜਿੱਤ ਕੇ ਝੋਲੀ 'ਚ ਪਾ ਲਈਏ। ਸ਼ਾਇਦ ਇੱਥੇ ਬੀਜੇਪੀ ਇਸ ਕਰਕੇ ਜ਼ੋਰ ਲਾ ਰਹੀ ਹੈ ਕਿ ਭਾਈ ਬੀਜੇਪੀ ਦੇ ਵਿੱਚ ਉਹ ਸ਼ੀਤਲ ਅੰਗੁਰਾਲ ਸ਼ਾਮਲ ਹੋਇਆ, ਜਿਹਦੀ ਇਹ ਸੀਟ ਸੀ, ਉਹਨਾਂ ਨੇ ਇੱਥੇ ਯਤਨ ਕੀਤੇ ਆ, ਉਹ ਕੋਸਰ ਕਸਰ ਕੋਈ ਨਹੀਂ ਛੱਡੀ। ਰਾਤੋਂ ਰਾਤ ਬਹੁਤ ਸਾਰੀਆਂ ਪ੍ਰਸਥਿਤੀਆਂ ਬਦਲਦੀਆਂ ਹੁੰਦੀਆਂ, ਧਾਰਨਾ ਲੋਕਾਂ ਦੇ ਵਿੱਚ ਬਣੀ ਹੋਈ ਹੈ ਕਿ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੋਵੇ ਚੋਣ ਪੂਰੀ ਹੁੰਦੀ ਹੈ। ਐਤਕੀ ਮੈਨੇ ਵੀ ਭਾਈ ਧਾਰਨਾ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ।
ਅਮ ਟਹਿਣਾ, ਜੇ ਤੁਸੀਂ ਉਰੇ ਪਰੇ ਹੋ ਜਾਓ ਤਾਂ ਮੇਰੇ ਖਿਆਲ ਆਵਾਜ਼ ਕਲੀਅਰ ਹੋ ਹੋ ਸਕਦੀ ਆ। ਬਾਕੀ ਹਾਈ ਕੋਰਟ ਨੇ ਮਜੀਠੀਏ ਦੇ ਰਾਹਤ ਤੇ ਸੰਮਣ ਵਾਪਸ ਲੈਣ ਦੀ ਕੀ ਕਹਾਣੀ ਹੈ?
ਸਭ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਲਝਿਆ ਹੋਇਆ, ਉਹੀ ਪਾਣੀ ਤੇ ਮਧਾਣੀ ਰਿੜਕਣ ਵਾਲਾ ਕੰਮ ਚੱਲੀ ਜਾਂਦਾ। ਐਸਆਈਟੀ ਦੇ ਵੱਲੋਂ ਬੁਲਾਇਆ ਜਾਂਦਾ, ਮਜੀਠੀਆ ਹੋਰੀ ਚਲੇ ਜਾਂਦੇ ਆ, ਬੁਲਾਇਆ ਜਾਂਦਾ, ਚਲੇ ਜਾਂਦੇ ਆ। ਪਰ ਐਤਕੀ ਐਸਆਈਟੀ ਦੇ ਸੰਮਣਾਂ ਦੇ ਖਿਲਾਫ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਮਜੀਠੀਆ ਨੇ। ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਅੱਜ ਐਸਆਈਟੀ ਨੇ ਆਪਣੇ ਸੰਮਣ ਜਿਹੜੇ ਭੇਜੇ ਹੋਏ ਉਹ ਵਾਪਸ ਲੈ ਲਿਆ। ਹੁਣ ਇਹ ਜਿਹੜੇ ਅਰਸ਼ਦੀਪ ਸਿੰਘ ਕਲੇਰ ਤੇ ਅਕਾਲੀ ਦਲ ਦੇ ਆਗੂ ਆ, ਤੇ ਉਹਨਾਂ ਨੇ ਗੱਲ ਕਹੀ ਜੀ ਕਿ ਸੱਚ ਦੀ ਜਿੱਤ ਹੋਈ ਹੈ ਤੇ ਦੇਖੋ ਜੀ ਐਸਆਈਟੀ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਭਾਈ ਉਹ ਗਲਤ ਕਰ ਸੀ। ਪਰ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ ਉਹ ਇਹ ਆ ਕਿ ਐਸਆਈਟੀ ਨਵੇਂ ਸਿਰੇ ਤੋਂ ਸੰਮਣ ਜਾਰੀ ਕਰਨੀ, ਸ਼ਾਇਦ ਕੁਝ ਕੁ ਨਵੀਆਂ ਧਾਰਾਵਾਂ ਦੇ ਤਹਿਤ ਕੋਈ ਸੰਮਣ ਜਾਰੀ ਕਰਨਾ ਹੋਵੇ ਜਾਂ ਕੁਝ ਹੋਰ, ਭਾਵੇਂ ਚਲੋ ਵਕਤੀ ਤੌਰ ਦੇ ਉੱਤੇ ਸਹੀ, ਪਰ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਜ਼ਰੂਰ ਮਿਲੀ ਹੈ ਜੀ।
ਉਹ ਕਹਿੰਦੇ ਪਾਣੀ ਦੀ ਵਾਰੀ ਪਿੱਛੇ ਜੱਟ ਲੜ ਪਏ, ਕਿਹੜੇ ਬੰਦੇ ਮਾਰੇ ਗਏ ਆ, ਕਿੱਥੇ ਹੋਈ ਹੈ ਵਾਰਦਾਤ ਇਹ?
ਇਹ ਜੀ ਬੜੀ ਮੰਦਭਾਗੀ ਖਬਰ ਆਈ ਹੈ ਜੀ, ਬੜੀ ਦੁੱਖ ਦੀ ਖਬਰ ਆਈ ਹੈ ਤੇ ਪੰਜਾਬ ਦੇ ਵਿੱਚ ਪਾਣੀ ਦੀ ਵਾਰੀ ਦੇ ਪਿੱਛੇ ਹਾਲੇ ਵੀ ਇਵੇਂ ਲੜਾਈਆਂ ਹੁੰਦੀਆਂ, ਇਹ ਸਭ ਤੋਂ ਵੱਡੀ ਖਬਰ ਤਾਂ ਇਹ ਆ। ਦੂਜੀ ਮਹੱਤਵਪੂਰਨ ਗੱਲ ਇਹ ਜੀ ਕਿ ਇਹ ਗੁਰਦਾਸਪੁਰ ਦੇ ਵੱਲੋਂ ਖਬਰ ਆਈ ਹੈ। ਇੱਥੇ ਇੱਕ ਪਿੰਡ ਆ ਵਿਠਮਾ, ਇਸ ਪਿੰਡ ਦੇ ਵਿੱਚ ਲੜਾਈ ਹੋਈ ਆ ਤੇ ਦੋ ਧਿਰਾਂ ਦੀ ਲੜਾਈ ਹੋਈ ਜੀ ਪਾਣੀ ਦੀ ਵਾਰੀ ਦੇ ਪਿੱਛੇ। ਤੇ ਤੁਸੀਂ ਯਕੀਨ ਮੰਨਿਓ ਵੀ ਜਿਵੇਂ ਨਾ ਕੋਈ ਦੋਨਾਂ ਦੇਸ਼ਾਂ ਦੇ ਵਿੱਚ ਕੋਈ ਜੰਗ ਲੱਗੀ ਹੁੰਦੀ ਆ, ਇਵੇਂ ਸੱਠ ਰਾਊਂਡ ਫਾਇਰ ਹੋਏ ਆ। ਇਹਦੇ ਵਿੱਚ ਚਾਰ ਜਣੇ ਜਿਹੜੇ ਮਾਰੇ ਗਏ ਆ ਗੋਲੀਆਂ ਦੇ ਕਰਕੇ, ਦੋ ਇੱਕ ਧਿਰ ਦੇ, ਦੋ ਹੀ ਬੰਦੇ ਦੂਜੀ ਧਿਰ ਦੇ, ਤੇ ਸੱਤ ਜ਼ਖਮੀ ਹੋਏ ਆ। ਸੱਤਾਂ ਦੇ ਵਿੱਚੋਂ ਤਿੰਨ ਦੀ ਹਾਲਤ ਬਹੁਤ ਨਾਜ਼ੁਕ ਹੈਗੀ, ਹਸਪਤਾਲ ਦੇ ਵਿੱਚ ਦਾਖਲ ਆ। ਤੇ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਪਰਚਾ ਵੀ ਦਰਜ ਕਰ ਲਿਆ ਤੇ ਬਿਆਨ ਵੀ ਲੈ ਰਹੇ ਹਾਂ।
ਤੇ ਸਰਸੇ ਨੂੰ, ਦਿੱਲੀ ਵਾਲੇ ਸਰਸੇ ਨੂੰ, ਮਨਜਿੰਦਰ ਸਿੰਘ ਸਰਸਾ ਨੂੰ ਜਾਨੋਂ ਮਾਰਨ ਦੀ ਧਮਕੀ ਕਿਹਨੇ ਦਿੱਤੀ ਹੈ ਤੇ ਕਿਹਨੂੰ ਕਿਹਨੂੰ ਆਈ ਹੈ ਧਮਕੀ?
ਅਸਲ ਦੇ ਵਿੱਚ ਬੀਜੇਪੀ ਦੇ ਨਾ ਕਈ ਆਗੂਆਂ ਨੂੰ ਧਮਕੀ ਮਿਲੀ ਆ। ਅਸੀਂ ਹਾਲਾਂਕਿ red fm ਦੇ ਉੱਤੇ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਉਸ ਜਿਹੜੀ ਲੈਟਰ ਦੀ, ਪਰ ਮੈਂ ਲੈਟਰ ਪੜ੍ਹੀ ਵੀ ਆ। ਉਹ ਲੈਟਰ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ ਕਿ ਭਾਈ ਉਹ ਸੱਚੀ ਆ, ਝੂਠੀ ਆ, ਸ਼ਰਾਰਤੀ ਦੀ ਆ ਜਾਂ ਅਸਲ ਅਰਥਾਂ ਦੇ ਵਿੱਚ ਲਿਖੀ ਹੋਈ ਆ। ਪਰ ਇਹਦੇ ਵਿੱਚ ਜਿਹੜੀ ਚਿੱਠੀ ਆ, ਇਹਦੇ ਵਿੱਚ ਮਨਜਿੰਦਰ ਸਿੰਘ ਸਰਸਾ, ਸ਼੍ਰੀ ਨਿਵਾਸਲੂ, ਪਰਮਿੰਦਰ ਬਰਾੜ, ਤੇਜਿੰਦਰ ਸਰਾਂ ਤੇ ਕਈ ਹੋਰਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਵੱਲੋਂ। ਤੇ ਇਹਦੇ ਵਿੱਚ ਨਾਅਰੇ ਵੀ ਲਿਖੇ ਗਏ ਆ ਖਾਲਿਸਤਾਨ ਦੇ, ਤੇ ਪੁਲਿਸ ਇਸ ਚਿੱਠੀ ਦੀ ਪੜਤਾਲ ਕਰ ਰਹੀ ਹੈ ਵੀ ਭਾਈ ਇਹਦੇ ਵਿੱਚ ਸੱਚਾਈ ਕਿੰਨੀ ਹੁੰਦੀ ਹੈ ਜੀ।
ਤੇ ਬਾਕੀ ਹੁਣ ਜਿਹੜੇ ਟੋਲ ਦੇ ਨਾਕੇ ਆ ਉੱਥੇ ਸ਼ਰਾਬੀਆਂ ਨੂੰ ਫੜਿਆ ਕਰਨਗੇ?
ਬਿਲਕੁਲ, ਮੈਂ ਨਾ ਅੱਜ ਇਹ ਖਬਰ ਪੜ੍ਹ ਕੇ ਹੱਸਿਆ ਵੀ, ਹੈਰਾਨ ਵੀ ਹੋਇਆ ਤੇ ਸੋਚਿਆ ਵੀ। ਉਹਦਾ ਕਾਰਨ ਹੈ ਵੀ ਕੀ ਸਾਰਾ ਕੁਝ ਇਵੇਂ ਹੋ ਸਕਦਾ ਜਾਂ ਹੋਊਗਾ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਟੋਲ ਪਲਾਜ਼ੇ ਹੈਗੇ ਆ ਚਾਲੀ ਤੋਂ ਵੱਧ, ਇਹਨਾਂ ਟੋਲ ਪਲਾਜ਼ਿਆਂ ਦੇ ਉੱਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਐਸ ਐਸ ਐਫ, ਜਿਹਨੂੰ ਅਸੀਂ ਕਹਿੰਦੇ ਸੜਕ ਸੁਰੱਖਿਆ ਫੋਰਸ, ਨਵੀਂ ਭਰਤੀ ਕੀਤੀ ਜਿਹੜੀ, ਉਹਨਾਂ ਦੇ ਮੁਲਾਜ਼ਮਾਂ ਜਿਹੜੇ ਉਹ ਪੰਜਾਬ ਟੋਲ ਨਾਕਿਆਂ ਦੇ ਉੱਤੇ ਰਾਤ ਨੂੰ ਖੜਿਆ ਕਰਨਗੇ ਤੇ ਰੈਂਡਮਲੀ ਚੈੱਕ ਕਰਿਆ ਕਰਨਗੇ। ਮੰਨ ਲਓ ਕੋਈ ਕਾਰ ਆ ਰਹੀ ਹੈ, ਰੈਂਡਮਲੀ ਚੈੱਕ ਕੀਤਾ ਉਹਨੂੰ, ਉਹਨੂੰ ਅਲਕੋਮੀਟਰ ਦੇ ਵਿੱਚ ਉਹਦੇ ਕੋਲ ਫੂਕ ਮਰਾਇਆ ਕਰਨਗੇ।
ਹਾਲਾਂਕਿ ਹੁਣ ਵੀ ਏਦਾਂ ਹੁੰਦਾ, ਪਰ ਕਈ ਥਾਵਾਂ ਤੇ ਛੱਡ ਦਿੰਦੇ ਆ, ਕਈ ਥਾਵਾਂ ਤੇ ਲੈਣ ਦੇ ਮੌਕੇ ਤੇ ਵੀ ਹੋ ਜਾਂਦਾ। ਪਰ ਇਹ ਜਿਹੜੇ ਨੌਜਵਾਨ ਆ, ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਆ ਵੀ ਭਾਈ ਜੇਕਰ ਕਿਸੇ ਦੇ ਕੋਈ ਤੀਹ ਐਮ ਜੀ ਤੋਂ ਵੱਧ ਉਹਦੇ ਵਿੱਚ ਦਾਰੂ ਦੀ ਮਾਤਰਾ ਆਉਂਦੀ ਆ ਐਲਕੋਮੀਟਰ ਦੇ ਵਿੱਚ, ਤਾਂ ਬੰਦੇ ਨੂੰ ਤੁਸੀਂ ਉੱਥੇ ਖੜਾ ਲੈਣਾ, ਸਾਈਡ ਦੇ ਉੱਤੇ ਗੱਡੀ ਉਹਦੀ ਲਵਾ ਲੈਣੀ ਆ, ਉਸ ਬੰਦੇ ਦੀ ਗੱਡੀ ਦੀ ਚਾਬੀ ਆ ਜਿਹੜੀ ਉਹ ਕੱਢ ਕੇ ਜੇਬ 'ਚ ਪਾ ਲੈਣੀ ਆ ਤੇ ਉਸ ਬੰਦੇ ਨੂੰ ਨਿੰਬੂ ਪਾਣੀ ਪਿਆਉਣਾ। ਨਿੰਬੂ ਪਾਣੀ ਪਿਆਓ ਉਹਨੂੰ, ਜਦੋਂ ਉਹਦੀ ਦਾਰੂ ਲੱਥ ਗਈ ਜਾਂ ਘੱਟ ਮਾਤਰਾ ਦੇ ਵਿੱਚ ਹੋ ਗਈ ਤੇ ਫਿਰ ਉਹਨੂੰ ਜਾਣ ਦੇਣਾ ਤੇ ਉਹਦਾ ਦਸ ਹਜ਼ਾਰ ਰੁਪਈਏ ਦਾ ਚਲਾਨ ਕੱਟਣਾ। ਹੁਣ ਮੈਂ ਸੋਚੀ ਜਾਂਦਾ ਵੀ ਇੱਕ ਤਾਂ ਅਲਕੋਮੀਟਰ ਲੈ ਕੇ ਦੇਣੇ ਪੈਣੇ ਤੇ ਨਾਲ ਦੋ ਦੋ ਕਿਲੋ ਨਿੰਬੂ ਵੀ ਲੈ ਕੇ ਦੇਣੇ ਪਿਆ ਕਰਨੇ ਆ ਵੀ ਭਾਈ ਘੋਲ ਘੋਲ ਕੇ ਪਿਆਉਣੇ ਜ਼ਰੂਰ ਆ ਜੀ।
ਅੱਛਾ, ਜਿਹੜਾ ਹਿੰਦੂ ਪ੍ਰੀਸ਼ਦ ਦਾ ਇੱਕ ਵਿਅਕਤੀ ਨਿਹੰਗ ਸਿੰਘਾਂ ਨੇ ਤਲਵਾਰਾਂ ਨਾਲ ਵੱਢ ਦਿੱਤਾ ਸੀ, ਉਸ ਦੇ ਸਬੰਧ ਦੇ ਵਿੱਚ ਗਿਆਨੀ ਜੀ ਨੇ ਕੀ ਬਿਆਨ ਦਿੱਤਾ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਕਿ ਇਹ ਖਬਰ ਬਹੁਤ ਵੱਡੀ ਬਣੀ ਆ, ਕਿਉਂਕਿ ਲੁਧਿਆਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੰਦਾ ਵੱਢਿਆ ਗਿਆ, ਸ਼ਿਵ ਸੈਨਾ ਦਾ ਨੇਤਾ ਜਿਹੜਾ ਸੰਦੀਪ ਥਾਪਰ, ਉਹਦੇ ਉੱਤੇ ਤਿੰਨ ਨਿਹੰਗ ਸਿੰਘਾਂ ਨੇ ਹਮਲਾ ਕੀਤਾ, ਦੋ ਜਣੇ ਗ੍ਰਿਫਤਾਰ ਕਰ ਲਏ ਆ, ਉਹਨਾਂ ਦੇ ਉੱਤੇ ਪਰਚਾ ਦਰਜ ਹੋਇਆ, ਉਹ ਮੌਕੇ ਤੋਂ ਭੱਜ ਵੀ ਗਏ ਸੀਗੇ। ਦੇਖੋ, ਹਮਲਾ ਕਰਨਾ ਤਾਂ ਗਲਤ ਆ, ਪਰ ਦੂਜੀ ਗੱਲ ਇਹ ਵੀ ਜਿਹੜੇ ਸ਼ਿਵ ਸੈਨਾ ਦੇ ਕਈ ਆਗੂ ਅੱਗ ਵੀ ਬਹੁਤ ਉਗਲਦੇ ਆ, ਕਦੇ ਧਰਮ ਦੇ ਖਿਲਾਫ, ਕਦੇ ਸਿੱਖੀ ਦੇ ਬਾਰੇ, ਕਦੇ ਗੁਰੂਆਂ ਦੇ ਬਾਰੇ, ਕਦੇ ਸ਼ਹੀਦਾਂ ਦੇ ਬਾਰੇ, ਕੁਝ ਨਾ ਕੁਝ ਅਵਾ ਤਵਾ ਬੋਲਦੇ ਰਹਿੰਦੇ ਆ। ਉਹਨਾਂ ਨੂੰ ਅੱਗ ਨਹੀਂ ਉਗਲਣੀ ਚਾਹੀਦੀ ਤੇ ਅੱਗ ਉਗਲਣ ਵਾਲਿਆਂ ਨੂੰ ਸਰਕਾਰ ਗਨਮੈਨ ਦੇਣੇ ਬੰਦ ਕਰੇ, ਕਿਉਂਕਿ ਬੋਲਦੇ ਗਲਤ ਆ ਉਹ, ਫਿਰ ਕੋਈ ਧਮਕੀ ਆਉਂਦੀ, ਫਿਰ ਚਾਰ ਗਨਮੈਨ ਮਿਲ ਜਾਂਦੇ ਆ, ਫਿਰ ਉਹ ਹੋਰ ਚਾਂਭਲ ਜਾਂਦੇ ਆ। ਇਹਦੇ ਵੱਲ ਸਰਕਾਰ ਨੂੰ ਵੀ ਗੌਰ ਕਰਨੀ ਚਾਹੀਦੀ ਆ। ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਦੱਸੋ ਕੀ ਕਹੋਗੇ ਕਿ ਜਿਹੜਾ ਇੱਥੇ ਹਮਲਾ ਹੋਇਆ ਨਿਹੰਗ ਸਿੰਘਾਂ ਨੇ ਕੀਤਾ? ਉਹ ਕਹਿੰਦੇ ਦੇਖੋ, ਹਮਲੇ ਦੇ ਅਸੀਂ ਪੱਖ ਦੇ ਵਿੱਚ ਨਹੀਂ ਗੇ, ਪਰ ਜਿਸ ਤਰੀਕੇ ਦੇ ਨਾਲ ਅੱਗ ਉਗਲਣ ਵਾਲੇ ਬਿਆਨ ਦਿੱਤੇ ਜਾ ਰਹੇ ਆ, ਇਹ ਵੀ ਬੰਦ ਹੋਣੇ ਚਾਹੀਦੇ ਆ। ਫਿਰ ਉਹਨਾਂ ਨੇ ਅੰਮ੍ਰਿਤਪਾਲ ਬਾਰੇ ਵੀ ਗੱਲ ਕੀਤੀ ਵੀ ਭਾਈ ਉਹ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਹੁਣ ਉਹਨੂੰ ਜਿਹੜੀ ਰਾਹਤ ਦੇ ਕੇ ਉਹਦੀ ਐਨ ਐਸ ਏ ਰੱਦ ਕਰਕੇ ਤੇ ਉਹਨੂੰ ਖਡੂਰ ਸਾਹਿਬ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ। ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹ ਗੱਲ ਜ਼ਰੂਰ ਦੱਸਣੀ ਬਣਦੀ ਹੈ ਵੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਆ ਜਿਹੜੇ, ਉਹਨਾਂ ਨੇ ਪਿਛਲੇ ਦਿਨੀ ਇਹ ਗੱਲ ਕਹਿਤੀ ਸੀ ਕਿ ਮੇਰਾ ਮੁੰਡਾ ਖਾਲਿਸਤਾਨ ਪੱਖੀ ਨਹੀਂ ਹੈ। ਉਹਨੇ ਸੰਵਿਧਾਨ ਮੁਤਾਬਕ ਸਹੁੰ ਚੁੱਕ ਲਈ ਆ, ਉਹ ਖਾਲਿਸਤਾਨ ਪੱਖੀ ਨਹੀਂ ਆ ਤੇ ਉਹਨੂੰ ਖਡੂਰ ਸਾਹਿਬ ਦੇ ਵਿੱਚ ਸੇਵਾ ਦਾ ਮੌਕਾ ਮਿਲਣਾ ਚਾਹੀਦਾ, ਉਹਨੂੰ ਰਿਹਾਈ ਹੋਣੀ ਚਾਹੀਦੀ ਆ। ਅੰਮ੍ਰਿਤਪਾਲ ਨੇ ਆਪਣੇ ਸਾਥੀਆਂ ਦੇ ਰਾਹੀਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ ਕਿ ਖਾਲਸਾ ਰਾਜ ਦੀ, ਵੱਖਰੇ ਰਾਜ ਦੀ ਮੰਗ ਕਰਨਾ ਗਲਤ ਨਹੀਂ ਆ ਤੇ ਜੇ ਪੰਥ ਤੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਚੁਣਨਾ ਪਿਆ ਤਾਂ ਮੈਂ ਪੰਥ ਨੂੰ ਚੁਣੂੰਗਾ। ਉਹਨਾਂ ਨੇ ਇਹ ਗੱਲ ਕਹੀ। ਉਹਨਾਂ ਨੇ ਕਿਹਾ ਮੇਰੀ ਮਾਤਾ ਦੇ ਵੱਲੋਂ ਅਣਜਾਣੇ ਦੇ ਵਿੱਚ ਬਿਆਨ ਦਿੱਤਾ ਗਿਆ ਤੇ ਹੁਣ ਮਾਤਾ ਨੇ ਵੀ ਇਹ ਗੱਲ ਕਹੀ ਆ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਜੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
Red F M.